ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਪੰਜਾਬੀ ਲੋਕ ਗਾਇਕ ਤੇ ਮੰਚ ਸੰਚਾਲਕ Kulwant Uppli ਸੰਗਰੂਰ। ਪ੍ਰਸਿੱਧ ਗੀਤਕਾਰ ਰਾਮਫਲ ਰਾਜਲਹੇੜੀ ਦੀ ਲਿਖੀ ਰਚਨਾ ਆਪ ਜੀ ਦੇ ਸਨਮੁਖ ਕਰਨ ਜਾ ਰਹੇ ਹਾਂ। ਜ਼ਰਾ ਗੌਰ ਫਰਮਾਉਣਾ, ਧਿਆਨ ਦਿਓ ਕੀ ਲਿਖ ਰਹੇ ਹੈ। ਸਿਆਣੇ ਆਖਦੇ ਜੱਟ ਨੂੰ ਘੌਲ ਮਾਰੇ ਤੇ ਆਸ਼ਕ ਲੋਕਾਂ ਨੂੰ ਮਾਰਦੀ ਸੰਗ ਲੋਕੋ। ਠੰਡ ਸਿਆਲ ਦੀ ਮਾਰਦੀ ਛੜਿਆਂ ਨੂੰ, ਛਿੜੀ ਹੱਦਾਂ ਦੀ ਮਾਰਦੀ ਜੰਗ ਲੋਕੋ। ਉੱਪਲੀ ਆਖਦਾ ਚੋਰ ਨੂੰ ਖੰਘ ਮਾਰੇ ਤੇ ਬੰਦਾ ਟੱਕਰਿਆ ਮਾਰਦਾ ਨੰਗ ਲੋਕੋ। ਰਾਜਲਹੇੜੀ ਓਏ ਦੇਵੇ ਨਾ ਤੁਰਨ ਭੋਰਾ, ਇਹ ਜੁੱਤੀ ਮਾਰਦੀ ਹਮੇਸ਼ਾ ਤੰਗ ਲੋਕੋ, ਜੁੱਤੀ ਮਾਰਦੀ ਹਮੇਸ਼ਾ ਤੰਗ ਲੋਕੋ। ਕੁੱਤਾ ਉਸੇ ਹੀ ਘਰ ਵਿੱਚ ਮਾਰੇ ਗੇੜਾ, ਮੁਸ਼ਕ ਜਿੱਧਰੋਂ ਵੀ ਆਉਂਦੀ ਹੱਡੀਆਂ ਦੀ। ਠਰਕੀ ਬੰਦਾ ਉਧਰ ਨੂੰ ਸ਼ੂਟ ਕਰਦਾ, ਭੀੜ ਜਿੱਧਰ ਨੂੰ ਦਿਸਦੀ ਨੱਡੀਆਂ ਦੀ। ਡਰਾਈਵਰ ਬੜਿਆ ਬੇਸ਼ੱਕ ਖੂਹ ਦੇ ਵਿੱਚ ਹੋਵੇ, ਓਏ ਗੱਲ ਕਰਦਾ ਪਤੰਦਰ ਗੱਡੀਆਂ ਦੀ। ਰਾਜਲਹੇੜੀ ਓਏ ਦੁੱਖਾਂ ਵਿੱਚ ਜੂਨ ਗੁਜ਼ਰੇ, ਇਹ ਉੱਪਲੀ ਆਖਦਾ ਔਰਤਾਂ ਛੱਡੀਆਂ ਦੀ, ਉੱਪਲੀ ਆਖਦਾ ਔਰਤਾਂ ਛੱਡੀਆਂ ਦੀ। ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਫੋਲੋ ਕਰ ਲਿਓ ਤੇ ਨਾਲ ਸਬਸਕ੍ਰਾਈਬ ਕਰ ਦਿਓ। ਬੜੀ ਮਿਹਰਬਾਨੀ, thank you ਜੀ।